ਹੈਲੋ, ਹਾਂਜੀ, ਕੈਸੇ ਹੋ ਮੇਰੇ YouTube family? ਸਾਰਿਆਂ ਨੂੰ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ, ਹਾਲੇਲੂਇਆ। ਅੱਜ ਅਸੀਂ ਜਾ ਰਹੇ ਪਟਿਆਲਾ, ਆ ਬੱਚਿਆਂ ਦੇ ਨਾ ਮਾਮੇ ਦੀ ਬੇਟੀ ਦੀ ਅੰਗੇਜਮੈਂਟ 'ਚ। ਦੇਖੋ, ਸਾਰੇ ਅੱਜ ਤਿਆਰ ਹੋਏ ਵੇ, ਸਾਰਿਆਂ ਨੇ ਨੋਣੇ ਨੋਣੇ ਨਵੇਂ ਨਵੇਂ ਕੱਪੜੇ ਪਾਏ ਵੇ। ਸਾਰਿਆਂ ਨੂੰ ਦਿਖਾ ਬਈ ਕਿਵੇਂ ਕਿਵੇਂ, ਯਾਨੀ ਮੰਮੀ, ਬੱਚੇ ਨਾਲ ਤਕਸ਼, ਆਪਣੇ ਆਪ ਨੂੰ ਵੀ ਦਿਖਾਓ ਵੀਡੀਓ ਕਰਕੇ। ਠੀਕ ਆ?
ਨਾ।
ਮੈਂ ਦਿਖਾਉਂਦਾ। ਇਹ ਦੇਖੋ, ਤਕਸ਼ ਵੀ ਅੱਜ ਤਿਆਰ ਹੋਇਆ ਵਾ। ਇਹ ਕਹਿੰਦਾ ਮੈਂ ਅੱਜ MI ਦੀ ਸਪੋਰਟ ਕਰੂੰਗਾ। ਇਹਨੇ ਬਲੂ ਡਰੈਸ ਪਾਈ ਵੀ ਹੈ। ਠੀਕ ਹੈ, ਅੱਗੇ ਦਿਖਾ, ਰੋਡ ਤੇ ਅਸੀਂ ਜਾ ਰਹੇ ਇਸ ਟਾਈਮ। ਇੱਧਰ।
ਮੇਰੇ ਗਾਣਾ ਲਗਾਈਂ।
ਇੱਧਰ ਦਿਖਾ, ਅਸੀਂ ਜਾ ਰਹੇ ਹੁਣ ਸਰਹੰਦ ਤੋਂ ਪਟਿਆਲਾ ਰੋਡ ਤੇ। ਆਹ ਦੇਖੋ ਮੂਹਰੇ ਰੋਡ ਦਿਖਾਓ।
ਮੇਰੇ ਗਾਣਾ ਲਗਾ ਦੂੰਗੀ।
ਗਾਣਾ ਫੇਰ, ਪਹਿਲਾਂ ਇੱਧਰ ਦਿਖਾਓ, ਰੋਡ ਦਿਖਾਓ ਇੱਧਰ ਮੂਹਰੇ ਟ੍ਰੈਫਿਕ।
ਆ ਦੇਖੋ ਜੀ।
ਇਹ ਰੋਡ ਵੀ ਇਹ ਡਬਲ ਹੋ ਰਿਹਾ ਜੋ ਸਰਹੰਦ ਤੋਂ ਪਟਿਆਲਾ ਨੂੰ ਜਾ ਰਿਹਾ। ਪਹਿਲਾਂ ਇਹ ਰੋਡ ਤੇ ਰਸ਼ ਬਹੁਤ ਹੈ, ਆਉਣ ਵਾਲੇ ਟਾਈਮ 'ਚ ਬਹੁਤ ਸਹੂਲਤ ਹੋ ਜਾਏਗੀ ਲੋਕਾਂ ਨੂੰ, ਕਿਉਂਕਿ ਪਹਿਲਾਂ ਇੱਥੇ ਟ੍ਰੈਫਿਕ ਹੋਣ ਕਰਕੇ ਰੋਡ ਤੰਗ ਸੀ। ਹੁਣ ਇਹ ਰੋਡ ਹੈ ਜੋ ਇਹ ਡਬਲ ਹੋ ਰਿਹਾ, ਆਉਣ ਵਾਲੇ 'ਚ ਵਨ ਵੇ ਫੋਰ ਲੇਨ ਹੋ ਜਾਏਗਾ। ਫਿਰ ਸਮੱਸਿਆ ਹੈ ਜਿਹੜੀ ਉਹ ਬਹੁਤ ਹੱਦ ਤੱਕ ਹੈ ਜਿਹੜੀ ਲੋਕਾਂ ਨੂੰ ਉਹਦੇ ਵਾਸਤੇ ਸੁੱਖ ਮਿਲ ਜਾਏਗਾ। ਹਾਂਜੀ, ਫਿਰ ਅੱਗੇ ਜੁੜਦੇ ਹਾਂ ਤੁਹਾਡੇ ਨਾਲ ਪਟਿਆਲਾ ਪਹੁੰਚ ਕੇ। ਓਕੇ ਜੀ। ਹਾਂਜੀ, ਕਰੋ ਓਕੇ।
ਕਰਤੇ ਕਿੱਦਾਂ?
ਪਹੁੰਚ ਗਏ ਜੀ ਅਸੀਂ ਪਟਿਆਲਾ, ਸ਼ਾਹੀ ਸ਼ਹਿਰ ਪਟਿਆਲਾ। ਇੱਧਰ ਦਰਸ਼ਨ ਕਰੋ ਗੁਰਦੁਆਰਾ, ਇੱਧਰ ਦਿਖਾਓ ਤਕਸ਼।
ਆ ਲੈ।
ਇੱਧਰ ਤੱਕ ਆਪਣਾ ਗੁਰਦੁਆਰਾ।
ਰੁਕ ਜਾਓ ਜੀ।
ਨਿਵਾਰਨ ਸਾਹਿਬ। ਉਧਰ ਦੇਖੋ, ਉਧਰ। ਉਹ ਦੇਖੋ ਉੱਪਰ।
ਉਹ ਦੇਖੋ।
ਅੱਗੇ ਨੂੰ ਆਉਂਗਾ ਤੁਹਾਨੂੰ ਦੇਖੋ, ਦੇਖੋ ਦਰਸ਼ਨ ਕਰੋ।
ਉਹ ਦੇਖੋ ਜੀ।
ਸਤਿਨਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋੜ।
ਉੱਪਰ ਕਰ ਲੈ। ਹਾਂ, ਦੇਖੋ ਜੀ।
ਜੋ ਬੜੇ ਸੋਹਣੇ ਖਾਲਸਾ।
ਸ੍ਰੀ ਅਕਾਲ। ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਵਿਖੇ।
ਦੇਖ ਪਾ ਰਹੇ ਹੋ ਤੁਸੀਂ, ਆ ਦੇਖੋ ਕਿੰਨਾ ਘੈਂਟ ਬਣਿਆ ਬਾਈ ਜੀ ਅੱਜ ਦਾ। ਉਹ ਦੇਖੋ, ਬਹੁਤ ਪੁਰਾਣਾ ਹੈ ਜੀ।
ਜੋ ਇੱਧਰ ਨੂੰ
ਆਹ ਦੇਖੋ, ਮੁੜ ਗਏ ਜੀ ਹੁਣ ਆਪਾਂ। ਆਹ ਦੇਖੋ ਜੀ, ਮੁੜ ਗਏ। ਉਹ ਦੇਖੋ, ਸਿੱਧੀ ਸੜਕ ਚੱਲੀ ਹੋਈ।
ਜੀ, ਇਹ ਦੇਖੋ, ਹੁਣ ਆਪਾਂ ਜਾ ਰਹੇ ਹੈ।
ਹਾਂਜੀ ਜੀ।
ਆਪਾਂ ਨੇ ਜਾਣਾ ਹੈ ਜੀ ਭਾਦਸੋਂ ਰੋਡ ਤੇ, ਯੂਕੇ UK resorts.
ਰਿਜ਼ੋਰਟ।
ਠੀਕ ਹੈ, ਹੁਣ ਆਪਾਂ ਇਹ ਹੈਗਾ ਆਪਣਾ ਥਾਪਰ ਕਾਲਜ ਰੋਡ। ਇਹ ਇੱਧਰ ਦਿਖਾਓ ਸਾਹਮਣੇ, ਜਿਹੜੇ ਆਪਣਾ ਪਿੱਛੇ ਆਪਣਾ ਦੀਦੀ ਉਹਨਾਂ ਨਾਲ ਵੀ ਗੱਲ ਕਰਾ।
ਆ ਲਓ ਜੀ।
ਕਿੰਨੀ ਐਕਸਾਈਟਮੈਂਟ ਹੈ, ਖੁਸ਼ ਹੈ ਤੁਸੀਂ ਕਹਿੰਦੇ ਬਹੁਤ?
ਖੁਸ਼ ਹੈ?
ਬਹੁਤ ਖੁਸ਼ ਹਾਂ।
ਆ ਕੁੜੀਆਂ ਦੱਸ ਦੋ, ਤੁਸੀਂ ਤਾਂ ਦੱਸ ਦੋ।
ਦੱਸੋ ਭਾਈ ਕੁੜੀਓ।
ਖੁਸ਼ ਹੈ? ਖੁਸ਼ ਹੈ ਤਾਂ ਇਹ।
ਖੁਸ਼ ਹੈ ਦੋਹੇ ਹੈਂ, ਬਹੁਤ ਜ਼ਿਆਦਾ। ਅਕਸ਼ ਵੀ ਬਹੁਤ ਖੁਸ਼ ਹੈ।
ਯਾ, ਯਾ।
ਕਹਿੰਦੇ ਪੂਰੇ ਠੰਡੇ ਕੀ ਰੇਲ ਬਣਾ ਕਰ।
ਆਏ ਰੇਲ ਬਣਾਉਂਗਾ, ਰੇਲ।
ਪੂਰੇ।
ਰੇਲ ਬਣਾਉਂਗਾ, ਦੇਖੋ ਫੇਰ ਤੇ ਠੰਡਾ ਚੱਕੀ ਫਿਰ ਰਿਹਾ ਮੈਂ।
ਹਾਂ, ਪਹਿਲਾਂ ਤਾਂ ਹੀ ਲਈ ਫਿਰਦਾ ਇਹ ਤਾਂ।
ਉੱਥੇ ਜਾ ਕੇ ਫੇਰ ਤੇ ਬਣਾ ਲੂੰਗਾ ਜੀ।
ਜਾ ਕੇ ਫਿਰ ਹੋਰ ਬਣਾ ਦੇਣਾ ਇਹਨੇ।
ਹਾਂਜੀ।
ਇੱਥੇ ਤੇ ਨਾ ਉਹ
ਆ ਦੇਖੋ, ਨਿੰਬੂ ਪਾਣੀ ਵੀ ਰੱਖਿਆ ਵਾ ਜੀ।
ਉਹ ਕਰ ਲੈ, 1 ਮਿੰਟ, ਉਹ ਕਰ ਲੈ, ਸਲੋ ਕਰ ਲੈ, ਮੈਂ ਤਾਂ ਦੱਸਦਾ ਤੈਨੂੰ।
ਕਿਆ ਐਸਿਡਿਟੀ ਹੋਵੇ ਤਾਂ ਨਿੰਬੂ ਪਾਣੀ ਬਣਾ ਲਓ ਜੀ।
ਇਹ ਆ ਗਈ ਜੀ ਕੇਂਦਰੀ ਜੇਲ੍ਹ ਪਟਿਆਲਾ।
ਅੰਮਾ, ਮਿਲਕੀ ਬੱਸ ਪਹੁੰਚ ਗਈ ਨਾ।
ਇਹ ਸਾਹਮਣੇ ਆ ਗਿਆ ਥਾਪਰ ਕਾਲਜ।
ਥੱਪੜ ਰੋਡ ਕਾ ਥਾਪੜ?
ਥਾਪਰ ਕਾਲਜ ਪਟਿਆਲਾ।
ਆ ਕਿਆ ਹੈ? ਕੁਨਾਲੀ।
ਬਹੁਤ ਹੀ ਰਿਪਿਊਟਡ ਕਾਲਜ।
ਪਿੱਛੇ ਅੱਗੇ ਉਹ ਦੇਖੋ ਕੁਨਾਲੀ।
ਇਹ ਆ ਗਿਆ ਭਾਦਸੋਂ ਰੋਡ। ਦੇਖੋ, ਸੈਂਟਰਲ ਜੇਲ੍ਹ ਪਟਿਆਲਾ ਦੀ ਦੀਵਾਰ ਹੈ ਇਹ, ਦੇਖੋ।
ਹੈ ਹਰਿਦੁਆਰ?
ਪਟਿਆਲਾ।
ਹਰਿਦੁਆਰ।
ਸੈਂਟਰਲ ਜੇਲ੍ਹ ਪਟਿਆਲਾ ਦੀ ਦੀਵਾਰ ਹੈ, ਦੇਖ ਲਓ, ਬਹੁਤ ਵੱਡੀ, ਬਹੁਤ ਏਰੀਏ ਚ ਨੂੰ ਹੈ ਫੈਲੀ ਵੀ।
ਹਰਿਦੁਆਰ ਜੀ ਆਹ।
ਦੇਖੋ, ਭਾਦਸੋਂ ਰੋਡ ਹੈ ਇਹ। ਅਸੀਂ ਪਹੁੰਚ ਗਏ ਜੀ ਯੂਕੇ ਰਿਸੋਰਟਸ, ਭਾਦਸੋਂ ਰੋਡ, ਪਟਿਆਲਾ ਡੈਸਟੀਨੇਸ਼ਨ ਤੇ। ਦੇਖੋ ਜੀ, ਐਂਟਰੀ ਹੋ ਗਈ ਗੱਡੀ। ਸਿਕਿਉਰਿਟੀ ਵਾਲੇ ਕਹਿੰਦੇ ਇੱਧਰ ਨੂੰ ਜਾਓ ਜੀ, ਗੱਡੀ ਇੱਧਰ ਲਾਓ ਜੀ। ਠੀਕ ਹੈ ਜੀ, ਇੱਧਰ ਲਾਉਂਦੇ। ਠੀਕ ਹੈ ਜੀ, ਫਿਰ ਬਾਕੀ ਤੁਹਾਨੂੰ ਅੰਦਰ ਦਿਖਾਉਂਦੇ ਬਾਅਦ ਚ। ਓਕੇ ਜੀ। ਇੱਧਰ ਆ ਤਕਸ਼, ਆ ਦੇਖ, ਆ ਦੇਖੋ, ਲਵੰਨਿਆ, ਪਾਸ਼ਨਾ, ਨੈਨਕਾ ਤੇ ਤਕਸ਼। ਆ ਦੇਖੋ ਅੱਜ ਬਲੂ ਬਲੂ। ਆ ਬੈਠੇ ਐ ਸਾਲੀ ਸਾਹਿਬਾ, ਸਾਡੂ ਸਾਹਿਬ ਮੇਰੇ, ਆ ਖੁਸ਼ਮਨ, ਬਾਣੀ ਤੇ ਗੁਰਨਾਜ। ਨਮਸਤੇ ਜੀ, ਨਮਸਤੇ ਸਾਡੂ ਸਾਹਿਬ। ਚਾਲੂ ਹੈ ਖਾਣਾ ਪੀਣਾ। ਬਾਕੀ ਕੌਫੀ ਕੂਫੀ ਦਿੰਦੇ ਆ। ਇਹ ਗੁਰਨਾਜ਼ ਹੈ, ਇਹ ਬਾਣੀ ਹੈ, ਇਹ ਖੁਸ਼ਮਨ ਹੈ ਸਾਡਾ, ਖੁਸ਼ੂ ਹੈ ਖੁਸ਼ੂ, ਇਹਨੂੰ ਚਾਬੀ ਦੇਣੀ ਹੈ। ਇਹ ਮਿਲਕੀ ਹੈ ਜੀ ਮੇਰੀ ਸਾਲੀ। ਹਾਂ। ਇਹ ਬੱਚੇ ਲੱਗ ਗਏ ਆਪਣੇ ਖਾਣੇ ਪੀਣੇ ਪਰ। ਤਕਸ਼ ਨੇ ਚੱਕ ਲਿਆ ਆਪਣਾ ਇੰਕ, ਚੱਕ ਲੈ ਜੀ, ਚੱਕੋ, ਕਰੋ enjoy ਸਭ। ਚਲੋ, ਚਲੋ ਜੀ, ਘੁੰਮੋ ਫਿਰੋ, ਮਿਲ ਲਈਏ ਪਹਿਲਾਂ ਰਿਸ਼ਤੇਦਾਰਾਂ ਨੂੰ।